ਤੇ ਉਧਰ ਮਾਨ ਸਰਕਾਰ ਹੜ੍ਹਾਂ ਦੇ ਸੰਕਟ ਵਿਚਾਲੇ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਸੀਐਮ ਮਾਨ ਅੱਜ ਸੁਲਤਾਨਪੁਰ ਲੋਧੀ ਪਹੁੰਚੇ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਗਿਆ ਹੈ। ਵੱਡੀ ਖਬਰ ਹੈ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਖੁਦ ਗਰਾਊਂਡ ਤੇ ਉਤਰੇ ਨੇ ਤੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ, ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕੀਤਾ ਹੈ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਤੋਂ ਜਾਇਜ਼ਾ ਲਿਆ ਹੈ ਕਿ ਕੀ ਕੁਝ ਮਦਦ ਪਹੁੰਚਾਈ ਜਾ ਰਹੀ ਹੈ, ਕਿਹੜੀ ਕਿਹੜੀ ਕਿਵੇਂ ਕਿਵੇਂ ਮਦਦ ਪਹੁੰਚਾਈ ਜਾ ਰਹੀ ਹੈ ਤੇ ਭਰੋਸਾ ਵੀ ਦਿੱਤਾ ਹੈ ਕਿ ਹਰ ਸੰਭਵ ਮਦਦ ਦੇਵਾਂਗੇ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ। ਖਾਸ ਕਰ ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਤਾਂ ਸੁਲਤਾਨਪੁਰ ਲੋਧੀ ਦਾ ਮੰਡ ਏਰੀਆ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ, ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬੀ ਹੈ ਤੇ ਅੱਜ ਸੀਐਮ ਮਾਨ ਉੱਥੇ ਪਹੁੰਚੇ ਨੇ। ਅਧਿਕਾਰੀਆਂ ਕੋਲੋਂ ਜਾਣਕਾਰੀ ਹਾਸਲ ਕੀਤੀ ਗਈ ਹੈ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ ਸੀਐਮ ਮਾਨ ਦੇ ਵੱਲੋਂ ਤੇ ਅਧਿਕਾਰੀਆਂ ਨੂੰ ਵੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਤੱਕ ਹਰ ਸੰਭਵ ਮਦਦ ਪਹੁੰਚਾਈ ਜਾਵੇ, ਉਹਨਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਜਾਵੇ, ਉਹਨਾਂ ਨੂੰ ਜੇਕਰ ਪਸ਼ੂਆਂ ਦੇ ਹਰਾ ਚਾਰੇ ਦੀ ਜ਼ਰੂਰਤ ਹੈ ਉਸ ਨੂੰ ਪਹੁੰਚਾਇਆ ਜਾਵੇ। ਇਸੇ ਖਬਰ ਤੇ ਮੇਰੇ ਸਹਿਯੋਗੀ ਸੰਦੀਪ ਓਬਰਾਏ ਜੁੜੇ ਨੇ। ਸੰਦੀਪ, ਕੀ ਕੁਝ ਅਪਡੇਟ? ਸੀਐਮ ਮਾਨ ਅੱਜ ਪਹੁੰਚੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਅਤੇ ਜਾਇਜ਼ਾ ਲੈਣ।
ਜੀ ਬਿਲਕੁਲ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਕੁਝ ਸਮਾਂ ਪਹਿਲਾਂ ਸੁਲਤਾਨਪੁਰ ਲੋਧੀ ਦੇ ਬਾਊਪੁਰ ਜਦੀਦ ਦੇ ਪੁਲ ਤੇ ਪਹੁੰਚੇ ਨੇ। ਉੱਥੇ ਉਹਨਾਂ ਨੇ ਬੱਚਾ ਪੁਲ ਤੋਂ ਜਿਹੜਾ ਹੈ ਪਾਣੀ ਦਾ ਜਿਹੜਾ ਲੈਵਲ ਦੇਖਿਆ ਹੈ, ਕਿਉਂਕਿ ਇਹ ਉਹ ਇਲਾਕਾ ਹੈ ਟਾਪੂਨੁਮਾ ਜਿੱਥੇ ਸੋਲਾਂ ਤੋਂ ਨੇ ਔਰ ਹਜ਼ਾਰਾਂ ਏਕੜ ਜ਼ਮੀਨ ਹੈ ਉਹ ਵੀ ਪ੍ਰਭਾਵਿਤ ਹੈ ਔਰ ਖੇਤੀ ਲਈ ਕੀਤਾ ਗਿਆ ਸਾਰੀ ਫਸਲ ਵੀ ਖਰਾਬ ਹੋ ਚੁੱਕੀ ਹੈ।
ਜੀ
ਮੁੱਖ ਮੰਤਰੀ ਨੇ ਬਕਾਇਦਾ ਇੱਥੇ ਅਲੱਗ-ਅਲੱਗ ਵਿਭਾਗਾਂ ਤੋਂ ਜਿਹੜੇ ਉੱਥੇ ਮੈਪ ਲਗਾਏ ਸੀ ਉਸ ਤੋਂ ਵੀ ਸਮਝਾਇਆ
ਜੀ
ਕਿੰਨੇ ਪੱਧਰ ਤੱਕ ਇਲਾਕੇ ਡੁੱਬ ਚੁੱਕੇ ਨੇ ਔਰ ਲੋਕ ਜਿਹੜੇ ਕਿਸਾਨ ਨੇ। ਸੋ ਮੁੱਖ ਮੰਤਰੀ ਅੱਜ ਪਹਿਲਾਂ ਉਹਨਾਂ ਦੇ ਸਹਿਯੋਗੀ ਕੈਬਨਿਟ ਜਿਹੜੇ ਸੀਗੇ ਮੰਤਰੀ ਸੀ, ਅੱਜ ਮੁੱਖ ਮੰਤਰੀ ਖੁਦ ਪਹੁੰਚੇ ਨੇ ਲੋਕਾਂ ਤੱਕ।
ਜੀ ਠੀਕ ਹੈ ਸੰਦੀਪ, ਬਹੁਤ ਸ਼ੁਕਰੀਆ। ਸੰਦੀਪ ਓਬਰਾਏ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਸੀਐਮ ਮਾਨ ਪਹੁੰਚੇ ਨੇ ਤੇ ਅਧਿਕਾਰੀਆਂ ਤੋਂ ਜਾਣਕਾਰੀ ਹਾਸਲ ਕੀਤੀ ਗਈ ਹੈ। ਜਿੰਨੇ ਵੀ ਪੀੜਤ ਲੋਕ ਨੇ ਉਹਨਾਂ ਤੱਕ ਹਰ ਸੰਭਵ ਮਦਦ ਦੇਣ ਦਾ ਭਰੋਸਾ ਜਤਾਇਆ ਗਿਆ ਤੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ। ਪੰਜਾਬ ਦੇ ਕਈ ਇਲਾਕੇ ਹੜ੍ਹਾਂ ਦੀ ਮਾਰ ਦੇ ਹੇਠ ਨੇ ਤੇ ਮੋਗਾ ਦੇ ਵਿੱਚ ਵੀ ਹੁਣ ਹੜ੍ਹਾਂ ਦੀ ਮਾਰ ਪਈ ਹੈ। ਹੜ੍ਹ ਦੀ ਚਪੇਟ ਦੇ ਵਿੱਚ ਮੋਗਾ ਦੇ ਤੀਹ ਪਿੰਡ ਆ ਗਏ ਨੇ। ਕਰੀਬ ਛੇ ਹਜ਼ਾਰ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ ਹੈ। ਤਿੰਨ ਪਿੰਡ ਪੂਰੀ ਤਰ੍ਹਾਂ ਹੜ੍ਹਾਂ ਦੇ ਪਾਣੀ ਨਾਲ ਘਿਰ ਚੁੱਕੇ ਨੇ। ਪਹਿਲਾਂ ਫਿਰੋਜ਼ਪੁਰ, ਹੁਸ਼ਿਆਰਪੁਰ, ਸੁਲਤਾਨਪੁਰ ਲੋਧੀ ਤੇ ਹੁਣ ਮੋਗਾ। ਮੋਗਾ ਵੀ ਹੜ੍ਹਾਂ ਦੀ ਲਪੇਟ ਦੇ ਵਿੱਚ ਆਇਆ ਹੈ। ਤੀਹ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ, ਛੇ ਹਜ਼ਾਰ ਜ਼ਮੀਨ ਦੇ ਵਿੱਚ ਪਾਣੀ ਭਰ ਗਿਆ। ਤਿੰਨ ਪਿੰਡ ਪੂਰੀ ਤਰ੍ਹਾਂ ਹੜ੍ਹ ਦੇ ਪਾਣੀ ਨਾਲ ਘਿਰ ਚੁੱਕੇ ਨੇ ਤੇ ਸਤਲੁਜ ਦਰਿਆ ਨੇ ਤਬਾਹੀ ਮਚਾ ਦਿੱਤੀ ਹੈ। ਹੜ੍ਹਾਂ ਦੀ ਚਪੇਟ 'ਚ ਹੈ ਮੋਗਾ ਦੇ ਪਿੰਡ।
ਤੇ ਉਧਰ ਨਵਾਂ ਸ਼ਹਿਰ ਦੇ ਪਿੰਡ ਚੇਤਾ ਦੇ ਵਿੱਚ ਵੀ ਹੜ੍ਹ ਵਰਗੇ ਹਾਲਾਤ ਨੇ। ਪਿੰਡ ਦੇ ਵਿੱਚ ਪਾਣੀ ਭਰ ਗਿਆ ਹੈ। ਵੇਈ ਨਦੀ ਦਾ ਪਾਣੀ ਪਿੰਡ ਦੇ ਵਿੱਚ ਭਰਿਆ ਏ, ਖੇਤ ਡੁੱਬ ਚੁੱਕੇ ਨੇ, ਘਰਾਂ ਤੱਕ ਪਾਣੀ ਪਹੁੰਚ ਗਿਆ ਏ ਤੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤਸਵੀਰਾਂ ਦੇਖੋ ਕਿ ਕਿਸ ਢੰਗ ਦੇ ਨਾਲ ਦੂਰ ਦੂਰ ਤੱਕ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਦਰਅਸਲ ਪੰਜਾਬ ਦੇ ਵਿੱਚ ਕਈ ਪਾਸਿਓਂ ਮਾਰ ਪੈਂਦੀ ਹੈ, ਖਾਸ ਕਰ ਦਰਿਆਵਾਂ ਦੀ ਮਾਰ, ਚਾਹੇ ਉਹ ਸਤਲੁਜ ਦਰਿਆ ਹੋਵੇ, ਬਿਆਸ ਦਰਿਆ ਹੋਵੇ, ਬਹੁਤ ਸਾਰੇ ਜਿਹੜੇ ਨਦੀਆਂ ਨਾਲੇ ਨੇ ਉਹਨਾਂ ਦੇ ਵਿੱਚ ਵੀ ਇਹਨਾਂ ਦਿਨਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ।
ਉਹ ਅਸਲ ਦੇ ਵਿੱਚ
ਤੇ ਇਸ ਵੇਲੇ ਨਵਾਂ ਸ਼ਹਿਰ ਦਾ ਪਿੰਡ ਚੇਤਾ, ਜਿੱਥੇ ਹੜ੍ਹਾਂ ਵਰਗੇ ਹਾਲਾਤ ਨੇ, ਪਾਣੀ ਭਰਿਆ ਹੋਇਆ ਏ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਫਸਲਾਂ ਡੁੱਬ ਚੁੱਕੀਆਂ ਨੇ, ਹਰੇ ਚਾਰੇ ਦੇ ਵਿੱਚ ਵੀ ਦਿੱਕਤ ਆ ਰਹੀ ਹੈ, ਆਰਥਿਕ ਨੁਕਸਾਨ ਹੋਇਆ ਏ ਅਤੇ ਪੀੜਤ ਹੁਣ ਸਰਕਾਰ ਨੂੰ ਗੁਹਾਰ ਲਾ ਰਹੇ ਨੇ ਕਿ ਉਹਨਾਂ ਨੂੰ ਮਦਦ ਪਹੁੰਚਾਈ ਜਾਵੇ।
ਉਹ ਅਸਲ ਦੇ ਵਿੱਚ।